ਇੰਨਾ ਮਾਮਲਾ ਭਖ ਕਿਉਂ ਗਿਆ ਕਿ ਤੁਹਾਡੇ ਬਾਬੇ ਗੁਰਵਿੰਦਰ ਨੂੰ ਗੋਲੀ ਚਲਾਉਣੀ ਪੈ ਗਈ?
ਮੇਰੀਆਂ ਗਲਤੀਆਂ ਬੇਟੇ ਮੇਰੇ ਅੱਗੇ ਆ ਗਈਆਂ।
ਤੂੰ ਮੇਰੇ ਗੋਲੀ ਮਰਵਾਤੀ ਮੰਮੀ, ਤੈਂ ਮੇਰੇ ਗੋਲੀ ਮਰਵਾਤੀ ਅੱਜ, ਤੈਂ ਮੇਰੇ ਗੋਲੀ ਮਰਵਾਤੀ ਓ ਲੋਕੋ।
ਮੇਰੀ ਮਾਂ ਨੇ ਇਹਦੇ ਨਾਲ ਵਿਆਹ ਦੀ ਗੱਲ ਸ਼ੁਰੂ ਕੀਤੀ, ਅਸੀਂ ਕਰਤਾ, ਭੁਲੇਖੇ 'ਚ ਕਰਤਾ। ਸਾਨੂੰ ਇਹਦੇ ਕਰੈਕਟਰ ਦਾ ਨਹੀਂ ਸੀ ਪਤਾ, ਸਾਨੂੰ ਇਹਦੇ ਅਸਲੀਅਤ ਦਾ ਨਹੀਂ ਸੀ ਪਤਾ।
ਹਾਏ, ਮੈਂ ਉਹਦੀ ਦੋਸ਼ੀ ਆ, ਮੈਂ ਉਹਦੀ ਦੋਸ਼ੀ ਆ।
ਕੋਈ ਨਾ, ਕੋਈ ਨਾ, ਕੋਈ ਦੋਸ਼ੀ ਨਹੀਂ ਤੂੰ ਸਾਨੂੰ।
ਹਾਏ।
ਮੈਂ ਰਿਸ਼ਤਾ ਬਾਈ ਜੀ ਇਹਨੂੰ ਕਰਤਾ, ਪਹਿਲੇ ਦਿਨ ਤੋਂ ਲੈ ਕੇ ਇਹਦੀ ਮੈਂ ਭੁੱਖ ਨਹੀਂ ਪੂਰੀ ਕਰ ਸਕੀ ਦਾਜ ਦੀ। ਇਹ ਦਾਜ ਦੀ ਭੁੱਖ ਦੇ ਸਾਰੇ ਪਰਿਵਾਰ ਦੀ ਨਹੀਂ ਮੈਂ ਪੂਰੀ ਕਰ ਸਕੀ।
ਆ ਬੈਗ ਚੋਂ ਕੱਢ ਲੈ।
ਓ ਮੈਂ ਖੇੜੀ ਵਾਲੇ ਨੂੰ ਧੀ ਦੇ ਕੇ ਪਛਤਾ ਰਹੀ ਆ ਲੋਕੋ, ਓ ਮੈਂ ਖੇੜੀ ਵਾਲੇ ਨੂੰ ਧੀ ਦੇ ਕੇ ਪਛਤਾ ਰਹੀ ਆ।
My Punjabi TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਰੂਪ ਸਿੰਘ। ਇੱਕ ਸਮਾਜ ਸੇਵੀ ਵਜੋਂ ਮਸ਼ਹੂਰ ਹੁੰਦਾ ਹੈ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲਾ, ਪਰ ਇੰਨੀ ਦਿਨ ਇੱਕ ਚਰਚਾ ਦੇ ਵਿੱਚ ਹੈ, ਆਪਣੇ ਹੀ ਸਹੁਰੇ ਪਰਿਵਾਰ ਦੇ ਉੱਪਰ ਗੋਲੀ ਚਲਾਈ ਹੈ ਤੇ ਚਰਚਾ ਦਾ ਮੇਨ ਕਾਰਨ ਇਹੀ ਹੈ। ਤੇ ਪਰ ਗੋਲੀ ਕਿਉਂ ਚਲਾਈ, ਇੱਥੋਂ ਤੱਕ ਦੀ ਨੌਬਤ ਕਿਉਂ ਆ ਗਈ ਕਿ ਆਪਣੀ ਹੀ ਸੱਸ ਦੇ ਪੱਟ ਦੇ ਵਿੱਚ ਗੋਲੀ ਮਾਰ ਦਿੱਤੀ ਬਾਬੇ ਨੇ? ਔਰ ਉਸੇ ਹੀ ਸਹੁਰੇ ਪਰਿਵਾਰ 'ਚ ਅੱਜ ਪਹੁੰਚੇ ਆ ਤੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਇਹ ਮਾਮਲਾ ਇੰਨਾ ਭਖ ਕਿਉਂ ਗਿਆ ਤੇ ਗੋਲੀ ਤੱਕ ਦਾ ਮਾਮਲਾ ਕਿਉਂ ਹੋ ਗਿਆ? ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਇੰਨਾ ਮਾਮਲਾ ਭਖ ਕਿਉਂ ਗਿਆ ਕਿ ਤੁਹਾਡੇ ਬਾਬੇ ਗੁਰਵਿੰਦਰ ਨੂੰ ਗੋਲੀ ਚਲਾਉਣੀ ਪੈ ਗਈ?
ਮੇਰੀਆਂ ਗਲਤੀਆਂ ਬੇਟੇ ਮੇਰੇ ਅੱਗੇ ਆ ਗਈਆਂ। ਮੈਂ ਇਸ ਬੰਦੇ ਨੂੰ ਫੇਸਬੁੱਕ 'ਤੇ ਦੇਖ ਕੇ ਜਾਂ ਮਤਲਬ ਸੋਸ਼ਲ ਮੀਡੀਆ 'ਤੇ, ਮਤਲਬ ਜਿਵੇਂ ਤੁਸੀਂ ਕਹਿੰਦੇ ਹੋ ਚਰਚਿਤ ਦੇਖ ਕੇ, ਇੱਕ ਸਮਾਜ ਸੇਵੀ ਦੇ ਤੌਰ 'ਤੇ, ਇੱਕ ਬਾਬੇ ਦੇ ਤੌਰ 'ਤੇ, ਇਹਨੇ ਖਸਖਸ ਦੀ ਰੈਲੀ ਕਰਵਾਈ ਸੀ, ਮੈਂ ਉੱਥੇ ਗਈ। ਇਹਦੇ ਵਿਚਾਰ, ਇਹਨੇ ਇਹਨੇ ਇੰਨੀ ਮਿੱਠਤਾ ਨਾਲ ਮੇਰੀ ਗੱਲ ਕੀਤੀ, ਮੇਰੇ ਨਾਲ ਗੱਲ ਕੀਤੀ, ਜਿਵੇਂ ਚਿੱਟਾ ਅਤੇ ਕਾਲਾ ਦੋ ਪਾਸੇ ਹੁੰਦੇ ਨੇ ਹੈ ਨਾ, ਉਸ ਤਰੀਕੇ ਨਾਲ ਇਹਨੇ ਮੇਰੇ ਨਾਲ ਗੱਲ ਕੀਤੀ। ਮੈਂ ਮਤਲਬ ਮੇਰੀ ਮਾਂ ਨੇ ਇਹਦੇ ਨਾਲ ਵਿਆਹ ਦੀ ਗੱਲ ਸ਼ੁਰੂ ਕੀਤੀ, ਅਸੀਂ ਕਰਤਾ, ਭੁਲੇਖੇ 'ਚ ਕਰਤਾ। ਸਾਨੂੰ ਇਹਦੇ ਕਰੈਕਟਰ ਦਾ ਨਹੀਂ ਸੀ ਪਤਾ, ਸਾਨੂੰ ਇਹਦੇ ਅਸਲੀਅਤ ਦਾ ਨਹੀਂ ਸੀ ਪਤਾ, ਸਾਨੂੰ ਇਹਦੀ ਸਿਹਤ ਬਾਰੇ ਨਹੀਂ ਸੀ ਪਤਾ, ਸਾਨੂੰ ਇਹਦੇ ਨਸ਼ਿਆਂ ਬਾਰੇ ਨਹੀਂ ਸੀ ਪਤਾ ਹੈਗਾ। ਠੀਕ ਹੈ, ਇਹ ਖਸਖਸ ਦੀ ਅਫੀਮ ਦੀ ਗੱਲ ਕਰਦਾ ਸੀਗਾ। ਮੈਂ ਇਹਨੂੰ ਕਿਹਾ ਵੀ ਤੂੰ ਖਾਂਦਾ ਗੁਰਵਿੰਦਰ ਅਫੀਮ? ਮੈਨੂੰ ਇਹ ਗੱਲ ਕਹਿੰਦਾ, ਕਹਿੰਦਾ ਮਾਤਾ ਤੂੰ ਖਾਂਦੀ ਆ, ਕਹਿੰਦਾ ਤੂੰ ਖਸਖਸ ਦੀ ਗੱਲ ਕਰਦੀ ਆ। ਮੈਂ ਕਿਹਾ ਮੇਰਾ ਤਾਂ ਭਤੀਜਾ ਮੇਰੇ ਹੱਥਾਂ 'ਚ ਦਮ ਤੋੜ ਗਿਆ, ਮੈਂ ਤਾਂ ਤਾਂ ਕਰਦੀ ਆ ਗੱਲ। ਕਹਿੰਦਾ ਫਿਰ ਮਤਲਬ ਮੇਰਾ ਵੀ ਐਂ ਸਮਝ ਲੈ, ਮੈਂ ਇੱਕ ਸਮਾਜ ਸੇਵੀ, ਕਹਿੰਦਾ ਤੈਨੂੰ ਪਤਾ ਨਹੀਂ, ਤੂੰ ਜਿਉਂ ਜਿਉਂ ਕਹਿੰਦਾ ਇਸ ਫੀਲਡ ਦੇ ਵਿੱਚ ਵਿਚਰੇਂਗੇ ਤੈਨੂੰ ਪਤਾ ਲੱਗੂਗਾ ਬੰਦਾ ਮਸ਼ਹੂਰ ਹੋਣ ਲਈ ਕੀ ਕੁਛ ਕਰਦਾ। ਮੈਂ ਕਿਹਾ ਤੂੰ ਖਾਂਦਾ? ਫਿਰ ਇੱਕ ਵੀਡੀਓ 'ਚ ਇਹਨੇ ਕਿਹਾ ਮੈਂ ਖਾਂਦਾ। ਫਿਰ ਮੈਂ ਇਹਨੂੰ ਦਿਖਾਈ, ਮੈਂ ਕਿਹਾ ਤੂੰ ਮਤਲਬ ਖਾਂਦਾ? ਕਹਿੰਦਾ ਕਦੇ ਕਦਾਈ ਭੋਰਾ ਲੈ ਵੀ ਲਈਦਾ, ਕਹਿੰਦਾ ਦਵਾਈ ਦੇ ਤੌਰ 'ਤੇ, ਕਹਿੰਦਾ ਇਹ ਤਾਂ ਟੌਨਿਕ ਹੈ ਕਹਿੰਦਾ ਆਪਣਾ ਪੰਜਾਬੀਆਂ ਦਾ। ਚੱਲ ਮੈਂ ਉਸ ਗੱਲ ਨੂੰ ਗੰਭੀਰਤਾ ਨਾਲ ਨਹੀਂ ਲਿਆ ਹੈਗਾ। ਮੈਂ ਕਿਹਾ ਵੀ ਚੱਲ ਮਾੜਾ ਮੋਟੀ ਖਾਂਦਾ ਹੋਊਗਾ, ਸਾਰੇ ਹੀ ਖਾਂਦੇ ਨੇ ਆਪਣੇ, ਅਤੇ ਬਹੁਤ ਲੋਕ ਨੇ ਜਿਹੜੇ ਖਾਂਦੇ ਨੇ ਹੈ ਨਾ, ਸਾਰੇ ਤਾਂ ਨਹੀਂ ਮੈਂ ਕਹਿ ਸਕਦੀ। ਮੈਂ ਕਿਹਾ ਚੱਲ ਚਿੱਟੇ ਤੋਂ ਤਾਂ ਬਚਾਏ, ਵੀ ਚਿੱਟਾ ਨਹੀਂ, ਜਿਵੇਂ ਅੱਜ ਜਵਾਨੀ ਚਿੱਟੇ 'ਚ ਮਰ ਰਹੀ ਹੈ। ਮੈਂ ਰਿਸ਼ਤਾ ਬਾਈ ਜੀ ਇਹਨੂੰ ਕਰਤਾ, ਪਹਿਲੇ ਦਿਨ ਤੋਂ ਲੈ ਕੇ ਇਹਦੀ ਮੈਂ ਭੁੱਖ ਨਹੀਂ ਪੂਰੀ ਕਰ ਸਕੀ ਦਾਜ ਦੀ। ਇਹ ਦਾਜ ਦੀ ਭੁੱਖ ਦੇ ਸਾਰੇ ਪਰਿਵਾਰ ਦੀ ਨਹੀਂ ਮੈਂ ਪੂਰੀ ਕਰ ਸਕੀ। ਇਹਦੀ ਮਾਂ ਐਡੀ ਸਾਜ਼ਿਸ਼ ਕਰਤਾ ਜਨਾਨੀ ਹੈ, ਉਹਨੇ ਇਸੇ ਇਹਨੂੰ ਮਤਲਬ ਇੱਕ ਕਿੱਲੇ ਵਾਲੇ ਜੱਟ ਨੂੰ ਠੀਕ ਹੈ। ਉਹਨੇ ਦੇ ਦੇ ਕੇ ਅਕਲਾਂ, ਦੇ ਦੇ ਕੇ ਮਤਲਬ ਇਹਨੂੰ ਉਹ ਸਲਾਹਾਂ, ਬਾਬੇ ਵਜੋਂ ਸੰਸਾਰ ਦੇ ਵਿੱਚ ਮਸ਼ਹੂਰ ਕਰਤਾ। ਜਿਵੇਂ ਕਹਿੰਦੇ ਨੇ ਬੰਦੇ ਦੀ ਜਿਹੜੀ ਮਾਂ ਏ ਜਾਂ ਤੀਵੀਂ ਆ, ਉਹੀ ਬੰਦੇ ਨੂੰ ਉਹ ਕਰਦੇ ਉੱਪਰ ਚੱਕਦੇ ਜਾਂ ਥੱਲੇ ਹੈ ਨਾ ਲੈ ਕੇ ਆਉਂਦੀ ਆ, ਉਹ ਕੁਛ ਇਹਦੀ ਮਾਂ ਨੇ ਕੀਤਾ। ਪਰ ਹੁਣ ਵੀ ਇਹਦੀ ਮਾਂ, ਹੁਣ ਇਹਨੇ ਘਰ ਵਸਾ ਲਿਆ, ਹੁਣ ਵੀ ਇਹਦੀ ਮਾਂ ਸਾਜ਼ਿਸ਼ਾਂ ਨਹੀਂ ਕਰਨੋਂ ਹਟਦੀ, ਇਹਦਾ ਭਰਾ ਸਾਜ਼ਿਸ਼ਾਂ ਨਹੀਂ ਕਰਨੋਂ ਤਾਂ ਮੇਰੇ ਤੋਂ ਅੱਠ ਲੱਖ ਰੁਪਈਏ ਦੀ ਮੰਗ ਕਰਦੇ ਨੇ ਦੋਹੇ ਜਾਣੇ, ਠੀਕ ਹੈ। ਮੇਰੇ ਤੋਂ ਪੰਜ ਲੱਖ ਰੁਪਈਏ ਦੀ ਮੰਗ ਕਰਦੇ ਨੇ। ਇਹਨੇ ਕੀਤੀ ਹੈ ਬਾਬੇ ਨੇ ਪੰਜ ਲੱਖ ਦੀ, ਉਹਨਾਂ ਨੇ ਅੱਠ ਲੱਖ ਦੀ ਮੰਗ ਕੀਤੀ ਹੈ। ਦਾਜ ਦਹੇਜ ਦੇ ਕੇ ਧੀ ਤੋਰੀ, ਅੱਜ ਮੇਰੇ ਘਰੇ ਬੈਠੀ ਹੈ। ਉਨੱਤੀ ਮਾਰਚ ਨੂੰ ਜਿੱਦਣ ਸਿਮ ਨਾ ਸੌਰੀ ਉਨੱਤੀ ਮਈ ਨੂੰ ਜਿੱਦਣ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਰੈਲੀ ਸੀ, ਉੱਥੇ ਗਈ ਸੀ ਮੇਰੀ ਧੀ। ਉਹ ਤੋਂ ਬਾਅਦ 'ਚ ਮੈਂ ਰਾਤ ਨੂੰ ਇਹਨੇ ਕੁੱਟੀ ਹੈ, ਉਹ ਤੋਂ ਬਾਅਦ ਦੇ ਵਿੱਚ ਮੇਰੇ ਘਰੇ ਬੈਠੀ ਹੈ ਮੇਰੀ ਧੀ। ਅਤੇ ਇਹ ਸੱਤ ਮਾਰਚ ਸੱਤ ਜੂਨ ਨੂੰ ਸੱਤ ਜੂਨ ਨੂੰ ਮੇਰੇ ਘਰ 'ਤੇ ਹਮਲਾ ਕਰਦਾ ਰਾਤ ਨੂੰ ਡੇਢ ਵਜੇ, ਅਤੇ ਪੁਲਿਸ ਬੁਲਾ ਕੇ ਮੈਂ ਇਹਨੂੰ ਘਰੋਂ ਕੱਢਦੀ ਹਾਂ ਬਾਹਰ, ਠੀਕ ਹੈ। ਫੇਰ ਆ ਹੁਣ ਫੇਰ ਕੱਲ੍ਹ ਆ ਕੇ ਇਹ ਮੇਰੇ 'ਤੇ ਗੋਲੀ ਚਲਾ ਕੇ ਗਿਆ। ਨਾਲ ਇਹਦੇ ਕੋਈ ਸਾਬਕਾ ਖਾੜਕੂ ਸੀਗਾ ਜਿਹਨੂੰ ਕਹਿੰਦਾ ਬ੍ਰਹਮੇ ਦਾ ਸੱਜਾ ਹੱਥ ਕਹਿੰਦਾ, ਮੈਨੂੰ ਨਹੀਂ ਪਤਾ, ਮੈਂ ਵਿਚਾਰੇ ਨੂੰ ਜਾਣਦੀ ਨਹੀਂ ਹੈਗੀ, ਠੀਕ ਹੈ। ਉਹਦੀਆਂ ਗੱਲਾਂ ਦੇ ਵਿੱਚ ਆ ਕੇ ਮੈਂ ਇਹਨੂੰ ਗੇਟ ਖੋਲ੍ਹਤਾ, ਬਾਹਰ ਨਿਕਲ ਗਈ, ਠੀਕ ਹੈ। ਉਹ ਮਤਲਬ ਪਰ ਉਹਨੂੰ ਨਾ ਸ਼ਰਮ ਆਉਣੀ ਚਾਹੀਦੀ ਆਪਦੀ ਅੰਤਰਾਤਮਾ 'ਤੇ ਵੀ ਉਹ ਜੇ ਮੈਂ ਉਹਦੇ ਕਰਕੇ ਬਾਹਰ ਨਿਕਲੀ, ਉਹਦੇ ਗੱਲਾਂ ਦੇ ਵਿੱਚ ਆ ਕੇ ਮੈਂ ਬਾਹਰ ਨਿਕਲੀ ਤਾਂ ਇਸ ਬੰਦੇ ਨੇ ਮੇਰੇ 'ਤੇ ਗੋਲੀ ਚਲਾਈ, ਨਹੀਂ ਮੈਂ ਆਪਦਾ ਕੁੰਡੇ ਲਾ ਕੇ ਅੰਦਰ ਬੈਠੀ ਸੀਗੀ।
ਕੱਲ੍ਹ ਜਦੋਂ ਆਇਆ ਕਹਿੰਦੇ ਕਿ ਆਪ ਤੁਹਾਡੇ ਹੀ ਕਿਸੇ ਪਰਿਵਾਰਕ ਮੈਂਬਰ ਨੂੰ ਨਾਲ ਲੈ ਕੇ ਆਏ ਸੀ ਤਾਂ ਕਿ ਤੁਸੀਂ ਗੇਟ ਖੋਲ੍ਹ ਦਿਓ।
ਹਾਂ, ਮੇਰੀ ਮਾਂ ਨੂੰ ਵਰਤਿਆ ਇਹਨੇ ਵੀ ਗੇਟ ਖੋਲ੍ਹ ਦੂਗੀ, ਮੈਂ ਮਤਲਬ ਆਪਦੀ ਮਾਂ ਨੂੰ ਦੇਖ ਕੇ ਗੇਟ ਖੋਲ੍ਹ ਦੂਗੀ। ਮੇਰੀ ਮਾਂ ਕਹਿੰਦੀ ਵੀ ਮੈਂ ਆਈ ਹਾਂ, ਜਦ ਮੈਂ ਆਈ ਹਾਂ ਤੂੰ ਗੇਟ ਖੋਲ੍ਹ, ਕਹਿੰਦੀ ਅੰਦਰ ਨਹੀਂ ਗੱਲ ਕਰਨੀ, ਬਾਹਰ ਆ ਕੇ ਗੱਲ ਕਰ ਲੈ। ਮੈਂ ਬਾਹਰ ਚਲੀ ਗਈ ਉਸ ਗੱਲ ਦੀ ਮਾਰੀ ਵੀ ਕੋਈ ਗੱਲ ਨਹੀਂ, ਚੱਲ ਗੱਲ ਕਰਕੇ ਦੇਖ ਲੈਂਦੇ ਹਾਂ ਕੀ ਗੱਲ। ਦੇਖੋ ਗੱਲ ਐਡਾ ਇਸ਼ੂ ਹੋਇਆ ਵਾ ਸਾਡਾ, ਇੰਨੇ ਲੜਾਈ ਝਗੜੇ ਹੋਏ ਵੇ ਨੇ, ਹੈ ਨਾ। ਇਹਦਾ ਫਰਜ਼ ਬਣਦਾ ਸੀ ਉਹਦੇ ਮਾਮਿਆਂ ਨਾਲ ਲੈ ਕੇ ਆਉਂਦਾ, ਮਾਸੜਾਂ ਨੂੰ ਨਾਲ ਲੈ ਕੇ ਆਉਂਦਾ, ਆਪਦੇ ਪਿੰਡ ਦੀ ਪੰਚਾਇਤ ਨੂੰ ਨਾਲ ਲੈ ਕੇ ਆਉਂਦਾ। ਇਕੱਲਾ ਆਉਂਦਾ, ਮੂੰਹ ਚੱਕ ਕੇ ਇੱਥੇ ਆ ਜਾਂਦਾ। ਇੱਕ ਦਿਨ ਅਸੀਂ ਗਏ ਪੰਚਾਇਤ 'ਚ, ਅਸੀਂ ਤਿੰਨ ਗੱਡੀਆਂ ਭਰ ਕੇ ਗਏ ਆ। ਬੈਠੇ ਨੇ ਵੀਰ ਜੀ ਮੇਰੇ ਇੱਥੇ, ਕਿਸਾਨ ਯੂਨੀਅਨ ਵਾਲੇ ਵੀਰ ਜੀ ਬੈਠੇ ਸੀ, ਤੁਸੀਂ ਦੇਖਿਆ ਹੀ ਨੇ, ਗੱਲ ਵੀ ਤੁਸੀਂ ਉਹਨਾਂ ਤੁਹਾਨੂੰ ਦੱਸਿਆ ਵੀ ਉਹਨਾਂ ਨੇ ਆਫ ਕੈਮਰਾ, ਠੀਕ ਹੈ। ਇਹਦੀ ਮਾਂ ਕਹਿੰਦੀ ਤੁਸੀਂ ਪਹਿਲਾਂ ਦੇਖਣਾ ਸੀ ਨਸ਼ੇ ਕਰਦਾ ਜੇ, ਹੈ ਨਾ।
ਇਹਦੀ ਮਾਂ ਦੇ ਵ- ਲਫ਼ਜ਼ ਸੀ।
ਇਹਦੀ ਮਾਂ ਦੇ ਲਫ਼ਜ਼ ਸੀਗੇ, ਕਹਿੰਦੀ ਹੁਣ ਤਾਂ ਇਹ ਤਾਂ ਨਸ਼ੇ ਐਂ ਕਰੂਗਾ, ਤੁਸੀਂ ਕਹਿੰਦੀ ਇਹ ਤਾਂ ਪਹਿਲਾਂ ਦੇਖਣਾ ਸੀ, ਤੁਸੀਂ ਕਿਹੜਾ ਮੈਨੂੰ ਪੁੱਛ ਕੇ, ਇੱਕ ਇਹਦੀ ਮਾਂ ਦੇ ਸ਼ਬਦ ਨੇ, ਤੁਸੀਂ ਕਿਹੜਾ ਮੈਨੂੰ ਪੁੱਛ ਕੇ ਰਿਸ਼ਤਾ ਕੀਤਾ, ਲੈ ਜਾਓ ਆਪਦੀ ਕੁੜੀ ਨੂੰ, ਲੈ ਜਾਓ ਆਪਦੀ ਕੁੜੀ ਨੂੰ। ਮੇਰੀ ਕੁੜੀ ਨੂੰ ਕਹਿੰਦੇ ਚੱਲ ਜਾ ਇੱਥੋਂ, ਅਸੀਂ ਨੀ ਤੈਨੂੰ ਰੱਖਣਾ। ਹਰ ਤੀਜੇ ਦਿਨ ਉਹਦੇ ਆਹੀ ਸ਼ਬਦ ਨੇ। ਹੁਣ ਜੇ ਮੇਰੀ ਕੁੜੀ ਆ ਗਈ ਹੈ, ਹੁਣ ਇਹਨਾਂ ਨੂੰ ਕੀ ਤਕਲੀਫ ਹੈ, ਠੀਕ ਹੈ। ਇਹ ਕਹਿੰਦਾ ਕਿਡਨੈਪ ਕੀਤੀ ਹੋਈ ਆ। ਮੇਰੀ ਕੁੜੀ ਬਾਈ ਜੀ ਪੜ੍ਹ ਰਹੀ ਆ, ਠੀਕ ਹੈ, ਪੜ੍ਹ ਰਹੀ ਆ, ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਊਗਾ। ਜੇ ਕਿਡਨੈਪ ਕੀਤੀ ਹੁੰਦੀ ਮੇਰੀ ਧੀ ਕੀ ਗੁਰਦੁਆਰਾ ਸਾਹਿਬ ਚਲ ਜਾਂਦੀ ਇਕੱਲੀ, ਕੀ ਧਰਨੇ ਚਲ ਜਾਂਦੀ ਇਕੱਲੀ, ਕੀ ਕਿਤੇ ਹੋਰ ਚਲੀ ਜਾਂਦੀ?
ਆ ਬਾਈ ਹੋਣੀ ਬੈਠੇ ਨੇ ਸਿਮਰਨਜੀਤ ਮਾਨ ਦੇ, ਠੀਕ ਹੈ, ਇਹਨਾਂ ਦੇ ਨਾਲ ਜਾਂਦੀ ਆਉਂਦੀ ਹੈ, ਦਫ਼ਤਰ ਗੇੜਾ ਮਾਰ ਕੇ ਆਉਂਦੀ ਆ। ਬੈਠੇ ਨੇ ਇਹ ਸਾਰੇ, ਕਹਿ ਦੇਣ ਕਦੇ, ਠੀਕ ਹੈ, ਵੀ ਹਾਂ ਮੈਂ ਕੁੜੀ, ਮੈਂ ਕਦੇ ਵੀ ਕੁੜੀ ਦੇ ਉੱਤੇ ਮੈਂ ਕਦੇ ਕੋਈ ਪਾਬੰਦੀ ਰੱਖੀ ਹੋਵੇ, ਕੁੜੀ ਦੇ ਉੱਤੇ ਕਦੇ ਕੋਈ ਮੈਂ ਵੀ ਹਾਂ ਗਨਮੈਨ ਦੇ ਤੌਰ 'ਤੇ ਹੀ ਕੋਈ ਛੱਡਤਾ, ਮੈਂ ਕਦੇ ਵੀ ਕੋਈ ਛੱਡਿਆ ਹੋਵੇ। ਉਹ ਇਕੱਲੀ ਆਉਂਦੀ ਜਾਂਦੀ, ਇਕੱਲੀ ਸਮਾਜ 'ਚ ਵਿਚਰਦੀ ਹੈ। ਇਹ ਝੂਠੇ ਇਲਜ਼ਾਮ ਲਾਉਂਦਾ। ਮੇਰੀ ਬੇਟੀ ਇਹਦੇ ਵਸਣਾ ਨਹੀਂ ਚਾਹੁੰਦੀ, ਮੇਰੀ ਬੇਟੀ ਤਾਂ ਇਹਦੇ ਨਾਲ ਆਨੰਦ ਹੀ ਨਹੀਂ ਤੀ ਕਰਾਉਣਾ ਚਾਹੁੰਦੀ। ਤੁਸੀਂ ਇਹਦੀ ਵੀਡੀਓ ਕੱਢ ਕੇ ਦੇਖ ਰਹੇ ਹੋ, ਨੰਦਾਂ ਤੱਕ ਉਹ ਰੋਂਦੀ ਰਹੀ, ਮੈਂ ਇਸ ਬੰਦੇ ਨਾਲ ਵਿਆਹ ਨਹੀਂ ਕਰਾਉਣਾ ਮੰਮੀ, ਮੈਨੂੰ ਇਹਦੇ ਬਾਰੇ ਪਤਾ ਲੱਗਿਆ ਵੀ ਇਹਦਾ ਬਹੁਤ ਕੁਛ, ਬਹੁਤ ਘਪਲੇ ਕੀਤੇ ਹੋਏ ਨੇ, ਤੁਹਾਨੂੰ ਵੀ ਪਤਾ ਵੀ ਇਹਦੇ ਕਿਹੜੇ ਕਿਹੜੇ ਪਰਚੇ ਹੋਏ ਹੋਏ ਨੇ। ਅਸਲੀ ਝਗੜਾ ਸ਼ੁਰੂ ਹੋਇਆ ਇੱਕ ਮੁੰਡੇ ਤੋਂ। ਇਹਨਾਂ ਦੇ ਘਰ ਦੇ ਵਿੱਚ ਜਿਹੜੇ ਇਹਨਾਂ ਨੇ ਛੋਟੇ ਛੋਟੇ ਮੁੰਡੇ ਨੇ ਦੋ ਦਿਖਾਏ ਵੀ ਜੋੜੇ ਮੁੰਡੇ ਨੇ, ਠੀਕ ਹੈ। ਮੈਨੂੰ ਜਦੋਂ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਇਹਨਾਂ ਦਾ ਮੁੰਡਾ ਉਹ ਵੀ ਜੋੜੇ ਨਹੀਂ ਹੈਗੇ, ਫਿਰ ਬਾਅਦ ਦੇ ਵਿੱਚ ਮੇਰੀ ਬੇਟੀ ਨੂੰ ਇਹ ਕਹਿੰਦਾ ਵੀ ਇਹ ਤਾਂ ਅਸੀਂ ਨਹਿਰ ਤੋਂ ਚੱਕ ਕੇ ਲਿਆਂਦਾ ਸੀ। ਤੁਹਾਨੂੰ ਇਹ ਗੱਲ ਦਾ ਪਤਾ ਹੈ ਵੀ ਹਰੇਕ ਸਮਾਜ ਸੇਵੀ ਜੇ ਕਿਤੋਂ ਚੱਕਣ ਜਾਂਦਾ, ਚਾਹੇ ਉਹ ਮਿੰਟੂ ਹੈ, ਚਾਹੇ ਉਹ ਪਾਲ ਖਰੋੜ ਹੈ, ਚਾਹੇ ਇਹ ਹੈ, ਕਿਤੋਂ ਵੀ ਕਿਸੇ ਨੂੰ ਚੱਕਣ ਜਾਂਦੇ ਨੇ, ਵੀਡੀਓ ਕਿੱਲ ਕਿੱਲ ਕੇ ਪਾਉਂਦੇ ਨੇ ਕਿ ਨਹੀਂ? ਇਹਨੇ ਤਾਂ ਮੈਂ ਕਹਿੰਦੀ ਹਾਂ ਸਾਰਾ ਭਾਰਤ ਕੀ ਸਾਰਾ ਸੰਸਾਰ ਇਹਨੇ ਚੱਕ ਲੈਣਾ ਸੀਗਾ ਵੀ ਹਾਂ ਆਹ ਮੁੰਡਾ ਸਾਨੂੰ ਲੱਭਿਆ, ਮੁੰਡਾ ਸਾਨੂੰ ਲੱਭਿਆ, ਇਨਸਾਨੀਅਤ ਮਰ ਗਈ, ਜੰਮ ਕੇ ਸਿੱਟ ਗਈ। ਉਹ ਬੰਦੇ ਦੀ, ਉਹ ਬੱਚੇ ਦੀ ਪੁਲਿਸ ਲੱਭੇ, ਉਹਦੀ ਮਾਂ ਕਿਹੜੀ ਆ। ਪੁਲਿਸ ਦਾ ਫਰਜ਼ ਬਣਦਾ ਦੋਹਾਂ ਦਾ ਡੀ ਐਨ ਏ ਟੈਸਟ ਕਰਾਵੇ, ਠੀਕ ਹੈ, ਲੱਭੇ, ਕਿਉਂਕਿ ਇਹ ਇਕੱਲਾ ਮਤਲਬ ਮੇਰੇ 'ਤੇ ਇਹਨੇ ਹਮਲਾ ਹੀ ਨਹੀਂ ਕੀਤਾ, ਇਹ ਬਹੁਤ ਇਹੋ ਜਿਹੇ ਗਲਤ ਕੰਮ ਸਮਾਜ ਦੇ ਵਿੱਚ ਕਰ ਰਿਹਾ ਜਿਨ੍ਹਾਂ ਦੀ ਪਰਤ ਦਰ ਪਰਤ ਆਸਾਰਾਮ ਵਰਗਿਆਂ ਵਾਂਗੂ ਜਾਂ ਸਰਸੇ ਵਾਲੇ ਵਾਂਗੂ ਖੁੱਲ੍ਹਦੀ ਜਾਊਗੀ।
ਇੱਕ ਤੁਹਾਡੀ ਬੇਟੀ ਦੀ ਵੀਡੀਓ ਵੀ ਬਹੁਤ ਵਾਇਰਲ ਹੋਈ ਸੀ ਨਾਲ ਬਾਬੇ ਨਾਲ ਕਿ ਮੇਰੇ ਤੇ ਸਾਥੀ ਨੇ ਫੀਮ ਖਾਂਦੇ ਨੇ ਤੇ ਫੀਮ ਚੰਗੀ ਹੁੰਦੀ ਹੈ, ਫੀਮ ਨੂੰ ਹੀ ਪ੍ਰਮੋਟ ਕਰ ਰਹੇ ਸੀ। ਉਦੋਂ ਤੁਹਾਡੀ ਬੇਟੀ ਦੀ ਤੇ ਇਹਨਾਂ ਦੀ ਬਾਬੇ ਦੀ ਚੰਗੀ ਸੀ ਆਪਸ 'ਚ?
ਜਿਹੜਾ ਨਾ ਰਾਤ ਨੂੰ ਮਤਲਬ ਕਿ ਚੰਗੀ ਤਾਂ ਪਹਿਲੇ ਦਿਨ ਤੋਂ ਹੀ ਨਹੀਂ ਸੀ, ਚੰਗੀ ਤਾਂ ਪਹਿਲੇ ਦਿਨ ਇਹਨੇ ਜਿਹੜਾ ਇਹ ਸੁਲਫਾ ਪੀਂਦਾ ਜਾਂ ਕੁਛ ਪੀਂਦਾ, ਬੇਬੂ ਪੀਂਦਾ, ਬੇਬ ਪੀਂਦਾ, ਬੇਟੀ ਨੇ ਬੇਬ ਚੱਕ ਕੇ ਕਈ ਵਾਰ ਲੁਕੋਈ ਆ, ਇਹਦੀ ਸੱਸ ਇਹਨੂੰ ਫੇਰ ਦੇ ਦਿੱਤੀ, ਦੇ ਦੇ ਪੰਦਰਾਂ ਸੌ ਦੀ ਆਉਂਦੀ ਆ, ਕੋਈ ਗੱਲ ਨਹੀਂ ਮੈਂ ਫੇਰ ਰੋਕ ਦੂੰ, ਹੌਲੀ ਹੌਲੀ ਹਟਾ ਲਾਂਗੇ ਆਪਾਂ। ਪਰ ਉਹਨੇ ਹਟਾਇਆ ਕਦੇ ਨਹੀਂ ਹੈਗਾ। ਮੇਰੀ ਬੇਟੀ ਨੂੰ ਕਹਿੰਦੀ ਵੀ ਜੇ ਮੇਰੇ ਅਨੁਸਾਰ ਚੱਲੇਂਗੀ ਆ ਬੱਚਾ ਗੋਦ ਲਵੇਂਗੀ ਤਾਂ ਇਸ ਘਰ 'ਚ ਰਹਿ ਸਕਦੀ, ਕਹਿੰਦੀ ਨਹੀਂ ਇਸ ਘਰ 'ਚ ਨਹੀਂ ਰਹਿ ਸਕਦੀ ਹੈਗੀ। ਹਾਂ, ਪਤਾ ਨਹੀਂ ਕਿਹਦਾ ਉਹ ਗੰਦ ਪਿੰਦ ਹੈਗਾ, ਕਿਹਦਾ ਨਹੀਂ, ਕਿਹਦਾ ਗੰਦ ਜੰਮ ਕੇ ਸਿੱਟਿਆ ਵਾ ਮੇਰੀ ਬੱਚੀ ਦੇ ਪੱਲੇ ਪਾ ਰਹੇ ਨੇ ਇਹ। ਹੈਂ, ਕ ਕੁਵਾਰੀ ਮੇਰੀ ਕੁੜੀ, ਮੈਂ ਇਹਦੇ ਨਾਲ ਵਿਆਹੀ, ਠੀਕ ਹੈ, ਇਹ ਜਾਂਦੀ ਨੂੰ ਮਾਂ ਬਣਾ ਬਣਾ ਰਿਹਾ ਹੈ ਕਿ ਨਹੀਂ? ਮੈਂ ਹੈਰਾਨ ਹਾਂ ਇਹਨਾਂ ਗੱਲਾਂ ਤੋਂ, ਮਤਲਬ ਵੀ ਮੈਂ ਇਹਦਾ, ਮੈਨੂੰ ਕਿਸੇ ਨੇ ਵੀ ਨਹੀਂ ਦੱਸਿਆ ਵੀ ਇਹ ਇਹੋ ਜਿਹਾ, ਕਿਸੇ ਨੇ ਨਹੀਂ ਮੈਨੂੰ ਦੱਸਿਆ, ਹੈ ਨਾ। ਅਗਲਾ ਜਾਂ ਤਾਂ ਮੇਰੇ ਸੁਭਾਅ ਤੋਂ ਡਰਦਾ ਸੀਗਾ ਵੀ ਹਾਂ ਗਰਮ ਸੁਭਾਅ ਦੇ, ਕਿਉਂਕਿ ਘਰ ਵਾਲਾ ਮੇਰਾ ਮਰ ਗਿਆ ਸੀ, ਸਤਾਈ ਸਾਲ ਦੀ ਉਮਰ ਸੀਗੀ, ਠੀਕ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਸਮਾਜ 'ਚ ਰੋਹਬ ਨਾਲ ਹੀ ਰਹੀ ਹਾਂ। ਜਿਹੜਾ ਇਹ ਕਹਿੰਦਾ ਪੰਜ ਵਿਆਹ ਕਰਾਏ ਨੇ, ਮੇਰੇ ਵਿਆਹ ਹੋਏ ਨੇ ਤਿੰਨ।
ਤੇ ਤੁਹਾਡੇ ਤੇ ਇਲਜ਼ਾਮ ਲਾਏ ਸੀ ਬਾਬੇ ਨੇ?
ਮੇਰੇ 'ਤੇ ਇਲਜ਼ਾਮ ਲਾਏ ਸੀ, ਇਹ ਵੀਡੀਓ 'ਚ ਕਹਿ ਰਿਹਾ ਵੀ ਪੰਜ ਵਿਆਹ ਕਰਾਏ ਨੇ, ਮੇਰੇ ਤਿੰਨ ਵਿਆਹ ਹੋਏ ਨੇ, ਇੱਕ ਸਤਾਰਾਂ ਸਾਲ ਦੀ ਉਮਰ 'ਚ ਹੋਇਆ, ਠੀਕ ਹੈ, ਉਹ ਤੋਂ ਬਾਅਦ 'ਚ ਵੀਹ ਸਾਲ ਦੀ ਉਮਰ ਦੇ ਵਿੱਚ ਹੋਇਆ। ਉਹ ਤੋਂ ਬਾਅਦ ਜਦੋਂ ਮੇਰਾ ਘਰ ਵਾਲਾ ਮਰ ਗਿਆ, ਮੇਰੀ ਵੱਡੀ ਨਣਦ ਨੇ, ਵਿਚਾਰੀ ਮਰ ਗਈ ਹੁਣ ਉਹ, ਮੇਰੀ ਵੱਡੀ ਨਣਦ ਨੇ ਆਪਦੇ ਕਿਸੇ ਗੁਆਂਢੀ ਦੇ ਕਹੇ 'ਤੇ ਕੋਮ ਖੁਰਦ ਵਿਆਹ ਕੀਤਾ ਸੀਗਾ। ਉਸ ਬੰਦੇ ਨੇ ਆਪਦੀ ਜ਼ਮੀਨ ਦਾ ਸਾਰਾ ਪੁੰਨ ਹੇਵਾ ਆਪਦੀ ਭੈਣ ਦੇ ਨਾਂ ਕਰਾਤਾ। ਮੈਂ ਉੱਥੇ ਰਹਿ ਕੇ ਕਰਨਾ ਕੀ ਸੀਗਾ? ਠੀਕ ਹੈ। ਹੁਣ ਇਹ ਗੱਲਾਂ ਇਹ ਕਹਿੰਦਾ, ਸਮਾਜ ਮੈਨੂੰ ਜੋ ਮਰਜ਼ੀ ਕਹੀ ਜਾਵੇ, ਜੇ ਮੈਂ ਗੰਦੀ ਸੀ, ਜੇ ਮੈਂ ਮਾੜੀ ਸੀ, ਤਾਂ ਇਹਨੇ ਮੇਰੀ ਧੀ ਦਾ ਰਿਸ਼ਤਾ ਕਿਉਂ ਲਿਆ? ਇਹਨੇ ਪੂਰਾ ਮੇਰੇ ਬਾਰੇ ਵੈਰੀਫਾਈ ਕੀਤਾ, ਇਕੱਲੀ ਇਕੱਲੀ ਗੱਲ ਮੇਰੇ ਬਾਰੇ। ਜਦ ਮੈਂ ਇਹਦੀਆਂ ਰੈਲੀਆਂ ਜਾਂਦੀ ਸੀਗੀ, ਜਦ ਵੀ ਤਾਂ ਮੈਂ ਲੋਕਾਂ ਨਾਲ ਤੁਰੀ ਫਿਰਦੀ ਸੀ। ਮੈਂ ਲੋਕਾਂ ਨਾਲ ਦਸ ਦਸ ਨਾਲ, ਵੀਹ ਵੀਹ ਨਾਲ, ਬੱਸਾਂ ਦੇ ਵਿੱਚ ਵੀ ਮੈਂ ਬੈਠ ਕੇ ਲੋਕਾਂ ਨਾਲ ਧਰਨਿਆਂ 'ਤੇ ਜਾਂਦੀ ਹਾਂ। ਉਦੋਂ ਮੈਂ ਚੰਗੀ ਹੁੰਦੀ ਹਾਂ ਜਦੋਂ ਸਮਾਜ ਲਈ ਲੜਦੀ ਹਾਂ। ਠੀਕ ਹੈ। ਜੇ ਮੈਂ ਅੱਜ ਧੀ ਲਈ ਲੜਦੀ ਹਾਂ, ਫਿਰ ਮੈਂ ਅੱਜ ਲੁੱਚੀ ਹੋ ਗਈ, ਬਦਮਾਸ਼ ਹੋ ਗਈ, ਗੁੰਡੀ ਹੋ ਗਈ, ਅੱਜ ਮੈਂ ਸਾਰਾ ਕੁਛ ਹੋ ਗਈ। ਠੀਕ ਹੈ। ਮੈਂ ਤਾਂ ਮੰਨ ਕੇ ਚੱਲੋ ਸਾਰਾ ਕੁਛ ਹੈਗੀ ਹਾਂ, ਫਿਰ ਇਹਨੇ ਮੇਰੀ ਧੀ ਦਾ ਰਿਸ਼ਤਾ ਕਿਉਂ ਲਿਆ? ਮੇਰੀ ਧੀ 'ਤੇ ਤਾਂ ਨਹੀਂ ਕੋਈ ਇਲਜ਼ਾਮ। ਮੇਰੀ ਧੀ ਇਹਦੇ ਰਸ ਬਸਣਾ ਨਹੀਂ ਚਾਹੁੰਦੀ, ਮੇਰੀ ਧੀ ਇਹਦੇ ਰਹਿਣਾ ਨਹੀਂ ਚਾਹੁੰਦੀ ਹੈਗੀ। ਮੇਰੀ ਧੀ ਪੜ੍ਹਨਾ ਚਾਹੁੰਦੀ ਹੈ, ਵੀ ਜ਼ਿੰਦਗੀ 'ਚ ਕੁਛ ਬਣਨਾ ਚਾਹੁੰਦੀ ਹੈ, ਬਸ ਜਾਣਾ ਨਹੀਂ ਅਸੀਂ।
ਕੱਲ੍ਹ ਜਦੋਂ ਇੱਥੇ ਬਾਬਾ ਆਇਆ, ਗੁਰਵਿੰਦਰ ਸਿੰਘ ਆਇਆ, ਐਗਜ਼ੈਕਟ ਹੋਇਆ ਕੀ ਸੀ? ਮਤਲਬ ਤੁਹਾਡੀ ਮਦਰ ਨੂੰ ਨਾਲ ਲੈ ਕੇ ਆਏ, ਗੇਟ ਖੁਲਵਾਇਆ, ਉਸ ਤੋਂ ਬਾਅਦ ਤੁਹਾਡੀ ਗੱਲਬਾਤ ਕੀ ਹੋਈ ਕਿ ਇਹ ਨੌਬਤ ਗੋਲੀ ਤੱਕ ਆ ਗਈ?
ਗੱਲ ਤਾਂ ਸਿਰਫ ਇੰਨੀ ਹੋਈ ਸੀ ਕਿ ਜਿਹੜਾ ਬੰਦਾ ਕਹਿੰਦਾ ਮੈਂ ਬ੍ਰਹਮੇ ਦਾ ਸੱਜਾ ਹੱਥ ਹੈ, ਉਹ ਬੰਦੇ ਨੇ ਮੈਨੂੰ ਜਦੋਂ ਬਾਹਰ ਬੁਲਾਇਆ, ਮੈਂ ਉਹਦੇ ਚੁੰਨੀ ਪੈਰਾਂ 'ਚ ਮੈਂ ਰੱਖਤੀ। ਮੈਂ ਕਿਹਾ ਬਾਈ ਤੁਸੀਂ ਖਾੜਕੂ ਆ, ਤੁਹਾਡੇ ਮੈਂ ਚੁੰਨੀ ਪੈਰਾਂ 'ਚ ਰੱਖਦੀ ਹਾਂ, ਮੇਰੀ ਇੱਜ਼ਤ ਬਚਾ ਲਓ, ਮੇਰੀ ਧੀ ਨੂੰ ਬਚਾ ਲਓ, ਸਾਨੂੰ ਰੱਖ ਲਓ, ਇਹ ਬੰਦਾ ਮੇਰੀ ਧੀ ਨੂੰ ਮਾਰ ਦੂਗਾ, ਹੈ ਨਾ, ਇਹ ਮੈਨੂੰ ਮਾਰ ਦੂਗਾ, ਇਹ ਮੈਨੂੰ ਮਾਰਨ ਦੀ ਧਮਕੀ ਦਿੰਦਾ। ਮੇਰੀ ਬੇਟੀ ਨੂੰ ਹਮੇਸ਼ਾ ਕਹਿੰਦਾ ਤੂੰ ਮੇਰੇ ਰਹਿ ਨਹੀਂ ਮੈਂ ਤੈਨੂੰ ਮਾਰ ਦੇਣਾ। ਜਦੋਂ ਮੈਂ ਉਹਦੀਆਂ ਮਿੰਨਤਾਂ ਕਰਦੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਆ ਜਾ ਪਿਛਲੇ ਪਾਸੇ ਤੈਨੂੰ ਮੈਂ ਦਰਵਾਜ਼ਾ ਦਿਖਾਉਂਦੀ ਹਾਂ। ਇਹਨੇ ਮੇਰਾ ਦਰਵਾਜ਼ਾ ਸੱਤ ਜੂਨ ਨੂੰ ਰਾਤ ਨੂੰ ਡੇਢ ਵਜੇ ਆ ਕੇ ਤੋੜਿਆ, ਮੇਰੇ ਘਰ 'ਚ ਐਂਟਰ ਹੋਣ ਦੀ ਕੋਸ਼ਿਸ਼ ਕੀਤੀ। ਉਦੋਂ ਵੀ ਇਹਨੇ ਮੇਰੇ ਬੇਟੇ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਵੀਡੀਓ ਪਈ ਆ, ਤੁਹਾਨੂੰ ਮੈਂ ਵੀਡੀਓ ਦੇ ਦੂੰਗੀ ਬੇਟੇ ਵਾਲੀ, ਉਹ ਵੀ ਵੀਡੀਓ ਦੇ ਦੂੰਗੀ ਤੁਹਾਨੂੰ ਮੈਂ। ਤੁਹਾਨੂੰ ਜਿਹੜੀ ਮੈਂ ਕੱਲ੍ਹ ਲਾਈਵ ਹੋਈ ਹਾਂ, ਉਹ ਵੀ ਤੁਸੀਂ ਵੀਡੀਓ ਦੇਖ ਲਿਓ। ਜਿਹੜੀ ਗੱਡੀ ਫੁੱਟੀ ਵੀ ਆ, ਜਿਹੜੀ ਮੈਂ ਲਾਈਵ ਹੋਈ ਵੀ ਆ, ਉਹਦੇ ਵਿੱਚ ਗੱਡੀ ਬਿਲਕੁਲ ਨਹੀਂ ਫੁੱਟੀ ਵੀ ਹੈਗੀ, ਠੀਕ ਹੈ। ਬਾਅਦ ਦੇ ਵਿੱਚ ਇਹਨੇ ਗੱਡੀ ਫੁੱਟੀ ਵੀ ਹਸਪਤਾਲ ਦੇ ਵਿੱਚ ਲੈ ਕੇ ਗਿਆ, ਹੈ ਨਾ। ਮੈਨੂੰ ਨਹੀਂ ਸਮਝ ਲੱਗਦੀ ਇਹ ਕੀ ਮੇਰੇ ਨਾਲ ਕਰ ਰਿਹਾ, ਮੇਰੀ ਸਮਝ ਤੋਂ ਬਾਹਰ ਨੇ ਇਹ ਗੱਲਾਂ, ਹੈ ਨਾ। ਵੀ ਇੰਨਾ ਕੁ ਇਹ ਬੰਦਾ ਦਿਮਾਗ ਨਾਲ ਚੱਲਦਾ, ਇੰਨਾ ਕੁ ਬੰਦਾ ਇਹ ਸਿਆਸੀ ਹੈ, ਸਾਰੀ ਦਿਹਾੜੀ ਬਸ ਫੇਸਬੁੱਕ 'ਤੇ ਦੇਖਦਾ ਰਹਿੰਦਾ, ਜਿਹੜਾ ਕੋਈ ਇਹਦੇ ਮਤਲਬ ਦਾ ਮਿਲ ਜਾਂਦਾ। ਓਸ਼ੋ ਦਾ ਪੁਸ਼ ਉਪਾਸ਼ਕ ਹੈ ਇਹ। ਆਪਣੇ ਸਾਹਮਣੇ ਤਾਂ ਬ ਗੁਰੂ ਗੋਬਿੰਦ ਸਿੰਘ ਜੀ ਨੂੰ ਕੱਲ੍ਹ ਵੀ ਕਹਿ ਰਿਹਾ ਸੀ ਨਾ, ਗੁਰੂ ਗੋਬਿੰਦ ਸਿੰਘ ਜੀ ਜੋ ਮੇਰੇ ਤੋਂ ਕਰਾਉਣਗੇ। ਗੁਰੂ ਗੋਬਿੰਦ ਸਿੰਘ ਜੀ ਤੈਨੂੰ ਐਂ ਕਹਿੰਦੇ ਨੇ ਵੀ ਤੂੰ ਆਪਣੀ ਸੱਸ ਦੇ ਗੋਲੀ ਮਾਰ, ਗੁਰੂ ਗੋਬਿੰਦ ਸਿੰਘ ਜੀ ਤੈਨੂੰ ਐਂ ਕਹਿੰਦੇ ਨੇ ਵੀ ਤੂੰ ਆਪਣੀ ਘਰਵਾਲੀ ਨੂੰ ਕੁੱਟ, ਹੈ ਨਾ, ਗੁਰੂ ਗੋਬਿੰਦ ਸਿੰਘ ਜੀ ਤੈਨੂੰ ਐਂ ਕਹਿੰਦੇ ਨੇ ਤੂੰ ਨਸ਼ੇ ਕਰ, ਗੁਰੂ ਗੋਬਿੰਦ ਸਿੰਘ ਜੀ ਤੈਨੂੰ ਐਂ ਕਹਿੰਦੇ ਨੇ ਤੂੰ ਝੂਠ ਬੋਲ। ਜਿਹੜੀਆਂ ਘੋੜੀਆਂ ਮਰੀਆਂ ਸੀ ਇਹ ਮੇ- ਮੇਰੇ ਕੋਲ ਮੰਨਿਆ, ਕਹਿੰਦਾ ਮ- ਚਾਰ ਚਾਰ ਪੰਜ ਪੰਜ ਲੱਖ ਦੇ, ਕਹਿੰਦਾ ਜਿਹੜੇ ਦੋ ਦੋ ਲੱਖ ਦੇ ਮੈਂ ਘੋੜੇ ਲੈ ਕੇ ਆਇਆ ਸੀਗਾ, ਕਹਿੰਦਾ ਬਸ, ਕਹਿੰਦਾ ਮੈਂ ਤਾਂ ਫਿਰ ਚਾੜ੍ਹ ਤੇ ਗੱਡੀ, ਕਹਿੰਦਾ ਪਰਚਾ ਤਾਂ ਕਰਾਉਣਾ ਹੀ ਸੀ। ਇਹ ਇਹ ਗੱਲਾਂ ਇਹਨੇ ਇਹ ਗੱਲਾਂ ਇਹਨੇ ਮੇਰੇ ਕੋਲ ਮੰਨਿਆ। ਗੋਲਡੀ ਬਰਾੜ ਨਾਲ ਰਿਸ਼ਤੇ ਬਾਰੇ ਇਹ ਮੇਰੇ ਕੋਲ ਮੰਨਿਆ, ਗੈਂਗਸਟਰ ਗੋਲਡੀ ਬਰਾੜ ਬਾਰੇ, ਠੀਕ ਹੈ।
ਗੈਂਗਸਟਰ ਗੋਲਡੀ ਬਰਾੜ।
ਫਿਰ ਮੈਂ ਸਗੋਂ ਤੇ ਇਹਨੂੰ ਮੈਂ ਕਿਹਾ ਵੀ, ਮੈਂ ਕਿਹਾ ਹਾਂ ਮੇਰੀ ਵੀ ਗੱਲ ਕਰਾ ਦੇਣਾ। ਕਹਿੰਦਾ ਲੋਕ ਤਾਂ ਲੱਭਦੇ ਫਿਰਦੇ ਨੇ, ਕਹਿੰਦਾ ਰੋਡੇ ਗੋਲਡੀ ਬਰਾੜ ਨੂੰ, ਕਹਿੰਦਾ ਗੋਲਡੀ ਬਰਾੜ ਦੇ ਐਡਾ ਐਡਾ ਦਾੜਾ ਪ੍ਰਕਾਸ਼ ਆ, ਕਹਿੰਦਾ ਭਾਰੀ ਪੱਗ ਬੰਨ੍ਹਦਾ ਉਹ।
ਇਹਨੇ ਗੋਲਡੀ ਬਰਾੜ ਦੀ ਮੈਨੂੰ ਫੋਟੋ ਤੱਕ ਵੀ ਦਿਖਾਈ ਹੈ, ਠੀਕ ਹੈ।
ਤੁਸੀਂ ਦੇਖਿਆ ਗੋਲਡੀ ਬਰਾੜ?
ਮੈਂ ਨਹੀਂ ਕਦੇ ਦੇਖਿਆ, ਮੈਨੂੰ ਜਿਹੜੀ ਇਹਨੇ ਫੋਟੋ ਦਿਖਾਈ ਆ ਉਹ ਮੈਨੂੰ ਯਾਦ ਹੈ।
ਤੁਹਾਡੀ ਗੱਲ ਕਰਾਈ ਕੋਈ?
ਨਾ, ਮੇਰੀ ਗੱਲ ਨਹੀਂ ਕਰਵਾਈ, ਠੀਕ ਹੈ। ਮੈਨੂੰ ਅਸਲ ਦੇ ਵਿੱਚ ਇਹ ਮੈਨੂੰ ਮੇਰੀ ਗੱਲ ਨਹੀਂ ਸੀ ਕਰਾਉਣਾ ਚਾਹੁੰਦਾ, ਇਹ ਮੈਨੂੰ ਦਬਕਾਉਣਾ ਚਾਹੁੰਦਾ ਸੀ, ਡਰਾਉਣਾ ਚਾਹੁੰਦਾ ਸੀ। ਅਸੀਂ ਸੰਤ ਮਿੱਠੇ ਵਾਲੇ ਦੇ, ਮਿੱਠੇ ਵਾਲੇ ਤੋਂ ਸੰਤ ਨੇ ਇੱਕ, ਉਹਨਾਂ ਦੇ ਤੋਂ ਆ ਰਹੇ ਸੀਗੇ। ਉਹ ਸੰਤਾਂ ਨੇ ਇਹਨੂੰ ਕਹਿ ਤਾ ਸੀਗਾ, ਕਹਿੰਦਾ ਤੇਰੀ ਸੱਸ ਦਾ ਦਸਮ ਦਵਾਰ ਖੁੱਲਿਆ ਹੋਇਆ ਵੀ ਤੂੰ ਇਹਨੂੰ ਕਦੇ ਮੰਦਾ ਚੰਗਾ ਨਾ ਬੋਲੀ, ਵੀ ਇਹ ਮਤਲਬ ਇੱਕ ਵਿਧਵਾ ਔਰਤ ਆ, ਵਿਧਵਾ ਔਰਤ ਨੂੰ ਕਦੇ ਮਾੜਾ ਨਹੀਂ ਬੋਲੀਦਾ ਹੁੰਦਾ, ਹਨਾ। ਵੀ ਸੰਤਾਂ ਨੂੰ ਪਤਾ ਹੋਊਗਾ ਤੇ ਸੰਤਾਂ ਨੇ ਸਾਰੀ ਸੰਗਤ ਦੇ ਵਿੱਚ ਇਹਨੂੰ ਇਹ ਗੱਲਾਂ ਕਹੀਆਂ। ਜਿਹੜੀ ਜਿਹੜੀ ਮੇਰੀ ਵੀਡੀਓ ਦੇਖੂਗੀ ਨਾ ਸੰਗਤ ਉਹਨਾਂ ਦੀ, ਉਹ ਯਾਦ ਕਰੂਗੀ ਵੀ ਹਾਂ ਸੰਤਾਂ ਨੇ ਆਹ ਗੱਲਾਂ ਕਹੀਆਂ ਸੀ ਸਾਡੇ ਸਾਹਮਣੇ, ਠੀਕ ਹੈ। ਇਹ ਆਉਂਦਾ ਆਉਂਦਾ ਫਿਰ ਇਹ ਮੈਨੂੰ ਦੂਏ ਲੋਟ ਦਬਕੇ ਦੇਣ ਲੱਗ ਗਿਆ। ਮੈਂ ਫਲਾਣਾ ਕੁੱਟਿਆ, ਮੈਂ ਕਿਹਾ ਕੌਣ ਸੀ? ਕਹਿੰਦਾ ਕੁਮਾਰ ਸੀ ਸਾਡੇ ਡਾਕਟਰ। ਮੈਂ ਫਲਾਣਾ ਕੁੱਟਿਆ, ਮੈਂ ਕਿਹਾ ਕੌਣ ਸੀਗਾ? ਕਹਿੰਦਾ ਸੈਂਸੀ ਸੀਗਾ। ਇਹ ਵੀ ਨਸ਼ੇ ਦਾ ਕੰਮ ਕਰਦੇ ਨੇ, ਉਹ ਵੀ ਨਸ਼ੇ ਦਾ ਕੰਮ ਕਰਦੇ ਨੇ, ਕਿਸੇ ਖੇਪ ਪਿੱਛੇ ਪੈ ਗਿਆ ਇਹਨਾਂ ਦਾ ਰੌਲਾ, ਠੀਕ ਹੈ। ਫਿਰ ਇੱਕ ਕਹਿੰਦਾ ਹੋਰ ਪਤਾ ਨਹੀਂ ਹਰੀਜਨਾਂ ਦਾ ਨੂੰ ਸ਼ਾਇਦ ਕਿਸੇ ਨੂੰ ਕੁੱਟਿਆ, ਜਿਹਦੇ ਪਿੱਛੇ ਤੇ ਪਰਚਾ ਵੀ ਹੋਇਆ, ਜਿਹਦੇ ਪਿੱਛੇ ਫਿਰ ਭਗਵੰਤ ਮਾਨ ਦੇ ਖਿਲਾਫ ਵੀ ਇਹ ਚੱਲਿਆ, ਹਨਾ। ਇਹ ਉਹੋ ਜਿਹੇ ਲੋਕਾਂ ਦੇ ਨਾਂ ਲੈ ਲੈ ਕੇ ਮੈਨੂੰ ਮੈਨੂੰ ਡਰਾਉਂਦਾ ਰਿਹਾ ਵੀ ਮੈਂ ਐਡਾ ਗੁੰਡਾ, ਐਡਾ ਕੁ ਬਦਮਾਸ਼ ਹੈ, ਮੇਰੇ ਤੋਂ ਡਰ ਜੂਗੀ ਇਹ।
ਬਾਬਾ ਤੁਹਾਡੇ ਕੋਲ ਆਉਂਦਾ ਸੀ, ਬਾਬੇ ਨੇ ਅੰਮ੍ਰਿਤ ਛਕਿਆ ਸੀ?
ਬਿਲਕੁਲ ਨਹੀਂ ਜੀ ਛਕਿਆ ਵਾ ਉਹਨੇ ਅੰਮ੍ਰਿਤ। ਕਸ਼ਹਿਰਾ ਪਾਉਂਦਾ, ਝੂਠ ਬੋਲਦਾ। ਸਭਾ ਦੇ ਦਿਨਾਂ ਦੇ ਵਿੱਚ ਉਹਨੇ ਘਰੇ ਆ ਕੇ ਮੇਰੇ ਮੀਟ ਮੰਗਿਆ ਮੇਰੇ ਤੋਂ, ਠੀਕ ਹੈ। ਮੈਂ ਕਿਹਾ ਮੈਂ ਘਰ ਨਹੀਂ ਬਣਾਉਂਦੀ, ਮੇਰਾ ਬੇਟਾ ਉਹਨੂੰ ਉੱਥੋਂ ਬਾਹਰ ਜਾ ਕੇ ਖਿਲਾ ਕੇ ਲੈ ਕੇ ਆਇਆ, ਠੀਕ ਹੈ। ਮੱਛੀ ਦੇ ਪਕੌੜੇ ਤੋਂ ਬਿਨਾਂ ਉਹ ਮੂੰਹ ਨਹੀਂ ਤੋੜਦਾ ਹੈਗਾ। ਕੋਈ ਅੰਮ੍ਰਿਤ ਨਹੀਂ ਛਕਿਆ ਵਾ, ਕੋਈ ਪਾਠ ਨਹੀਂ ਕਰਦਾ। ਜੇ ਕਿਤੇ ਪਾਠ ਦੀ ਗੱਲ ਕਰਦੀ ਹਾਂ, ਮੈਨੂੰ ਕਹਿੰਦਾ ਤੂੰ ਤਾਂ ਦੂਜੀ ਤੀਜੀ ਕਲਾਸ ਦੀ ਕਹਿੰਦਾ ਸਟੂਡੈਂਟ ਆ, ਕਹਿੰਦਾ ਤੈਨੂੰ ਪਤਾ ਹੀ ਕੀ ਹੈ ਪਾਠ ਬਾਰੇ। ਮੈਂ ਮੰਨਦੀ ਹਾਂ ਮੈਨੂੰ ਨਹੀਂ ਪਤਾ, ਮੈਂ ਮੰਨਦੀ ਹਾਂ ਮੈਂ ਸੰਥਿਆ ਨਹੀਂ ਲਈ, ਪਰ ਪੰਜ ਬਾਣੀਆਂ ਤਾਂ ਮੈਂ ਰੋਜ਼ ਕਰਦੀ ਹਾਂ ਨਾ। ਸ਼ਾਮ ਨੂੰ ਰਹਿਰਾਸ ਸਾਹਿਬ ਤਾਂ ਆਪਾਂ ਕਰਕੇ ਹੀ ਪੈਂਦੇ ਹਾਂ। ਇਹ ਤਾਂ ਇੰਨੀ ਵੀ ਬਾਣੀ ਨਹੀਂ ਕਰਦਾ। ਮੈਨੂੰ ਕਹਿੰਦਾ ਮੇਰੇ ਤਾਂ ਅੰਦਰ ਚੱਲੀ ਜਾਂਦੀ ਹੈ ਬਾਣੀ। ਮੈਨੂੰ ਇਹ ਨਹੀਂ ਸਮਝ ਲੱਗਦਾ ਵੀ ਅੰਦਰ ਇਹੋ ਜਿਹਾ ਕਿਹੜਾ ਦਰਿਆ ਵਗਦਾ ਵੀ ਜਿਹੜਾ ਚੱਲਣ ਲੱਗ ਜਾਂਦੀ ਆ। ਜਿਹੜੀ ਉਹ ਅਵਸਥਾਵਾਂ ਨੇ ਉਹ ਫਿਰ ਵਿਆਹ ਕਰਾਉਣ ਵਾਲੀਆਂ ਨਹੀਂ ਹੁੰਦੀਆਂ ਹੈਗੀਆਂ।
ਹੁਣ ਗੁਰਵਿੰਦਰ ਸਿੰਘ ਦੀ ਇੱਕ ਵੀਡੀਓ ਵੀ ਆਈ ਹੈ, ਉਹਨੇ ਇਹ ਕਿਹਾ ਕਿ ਇਹਨਾਂ ਦੇ ਪਰਿਵਾਰ ਨੇ ਮੇਰੇ ਮੂੰਹ ਦੇ ਉੱਪਰ ਸੱਟਾਂ ਲੱਗੀਆਂ ਨੇ, ਲਹੂ ਨਿਕਲ ਰਿਹਾ, ਕਿ ਇਹਨਾਂ ਨੇ ਮੇਰੇ 'ਤੇ ਹਮਲਾ ਕੀਤਾ ਅਤੇ ਮੈਨੂੰ ਕੁੱਟਿਆ ਮਾਰਿਆ, ਔਰ ਹਸਪਤਾਲ ਵੀ ਜਾ ਕੇ ਐਡਮਿਟ ਹੋ ਗਿਆ।
ਤੁਸੀਂ ਉਹਨੂੰ ਸੁੱਖੇ ਖੇੜੀ ਵਾਲੇ ਪੱਤਰਕਾਰ ਨੂੰ ਜਾਣਦੇ ਹੋ?
ਜੀ ਜੀ
ਉਹ ਇਹਨੂੰ ਬੜਾ ਪ੍ਰਮੋਟ ਕਰਦਾ ਸੁੱਖਾ ਖੇੜੀ ਵਾਲਾ, ਹਨਾ।
ਜੀ।
ਸੁੱਖੇ ਖੇੜੀ ਵਾਲੇ ਨੂੰ ਮੈਂ ਪੁੱਛਣਾ ਚਾਹੁੰਦੀ ਹਾਂ, ਇਹਨੇ ਚੌਥੇ ਇੱਕ ਵੀਡੀਓ ਪਾਈ ਸੀਗੀ ਵੀ ਮੈਂ ਦਿਆਨੰਦ ਦਾਖਲ ਹੈ, ਠੀਕ ਹੈ। ਦਿਆਨੰਦ ਤੋਂ ਸੁੱਖਾ ਇਹਦੇ ਨਾਲ ਗੱਲ ਕਰ ਰਿਹਾ। ਸੁੱਖਾ ਇਹਨੂੰ ਮਤਲਬ ਸੁੱਖੇ ਨੇ ਵੀਡੀਓ ਬੜੀ ਚਲਾਈ ਵੀ ਬਾਬਾ ਬਾਬੇ ਲਈ ਅਰਦਾਸ ਕਰੋ, ਬਾਬੇ ਲਈ ਬੇਨਤੀ ਕਰੋ। ਉਹ ਕੋਈ ਮੇਰੇ ਲਈ ਵੀ ਬੇਨਤੀ ਕਰ ਦੋ, ਕੋਈ ਮੇਰੇ ਲਈ ਵੀ ਅਰਦਾਸ ਕਰ ਦੋ, ਉਹ ਕਿਤੇ ਮੇਰੀ ਧੀ ਦੇ ਕਰਮ ਵੀ ਸਿੱਧੇ ਹੋ ਜਾਣ। ਤੁਸੀਂ ਇਹੋ ਜਿਹੇ ਗੁੰਡੇ ਲੋਕਾਂ ਦਾ ਸਾਥ ਦਿੰਦੇ ਹੋ। ਸੁੱਖੇ ਨੇ ਜਮਾ ਨਹੀਂ ਸੋਚਿਆ ਹੈਗਾ ਵੀ ਇਹ ਝੂਠ ਬੋਲਦਾ। ਜੇ ਉਹ ਦਿਆਨੰਦ ਦਾਖਲ ਸੀ ਤਾਂ ਮੇਰੇ ਘਰ ਤੇ ਕੱਲ੍ਹ ਆ ਕੇ ਹਮਲਾ ਕਿਵੇਂ ਕੀਤਾ? ਉਹ ਤਾਂ ਇਸ ਗੱਲੋਂ ਵੀ ਮੁੱਕਰਦਾ ਏ। ਸੁੱਖੇ ਨੂੰ ਸਭ ਪਤਾ ਵੀ ਇਹਦੇ ਕੋਲ ਕਿੰਨੇ ਅਸਲੇ ਨੇ, ਕੀ ਕੁਛ ਹੈਗਾ, ਸਾਰਾ ਕੁਝ ਪਤਾ ਹੈ। ਹਾਂ, ਤੁਸੀਂ ਮੇਰੇ ਖਿਲਾਫ ਕਿਉਂ ਵਰਤ ਰਹੇ ਹੋ? ਮੈਂ ਕਿਸ ਦਾ ਕੀ ਵਿਗਾੜਤਾ ਹੈ ਜੇ ਇਹ ਡਰਾਮੇ ਕਰਦੇ ਨੇ?
ਹਾਏ ਮੈਂ ਪੱਟੀ ਗਈ ਓ ਰੱਬਾ। ਮੈਂ ਲਾਡਾਂ ਨਾਲ ਪਾਲੀ ਹੋਈ ਧੀ ਏ ਜੱਲਾਦ ਦੇ ਹੱਥ ਦੇਤੀ। ਜੇ ਮੇਰਾ ਆਦਮੀ ਜਿਉਂਦਾ ਹੁੰਦਾ ਆਪਣੀ ਧੀ ਲਈ ਲੜਦਾ।
ਅੱਗੇ ਕੋਈ ਨਹੀਂ ਮਾਤਾ ਜੀ, ਹੌਸਲਾ ਰੱਖੋ।
ਮੈਨੂੰ ਸਮਝ ਨਹੀਂ ਆਉਂਦੀ ਮੈਂ ਇਹਦੇ ਕੀ ਕੀ ਕਰਤੂਤਾਂ ਤੁਹਾਡੇ ਕੋਲ ਗਿਣਾਂ, ਕੀ ਕੀ ਕਰਤੂਤਾਂ ਤੁਹਾਡੇ ਕੋਲ ਗਿਣਾਂ। ਸਾਰਾ ਕੁਝ ਸਮਾਜ ਨੂੰ ਪਤਾ, ਮੈਨੂੰ ਇਹ ਨਹੀਂ ਪਤਾ ਲੱਗਿਆ। ਮੈਂ ਆਪਣੀ ਧੀ ਦੀ ਜ਼ਿੰਦਗੀ ਹੱਥੀਂ ਬਰਬਾਦ ਕਰ ਲਈ। ਮੈਂ ਆਪਦੇ ਹੋ ਮੈਂ ਪਾਪਣ ਨੇ ਆਪਣੀ ਧੀ ਬਰਬਾਦ ਕਰਤੀ। ਹਾਏ ਉਹਦੀ ਸਜ਼ਾ ਮੈਨੂੰ ਮਿਲੀ ਆ, ਮੇਰੇ ਪੱਟ 'ਚ ਗੋਲੀ ਲੱਗ ਕੇ ਮੈਨੂੰ ਉਸੇ ਦੀ ਸਜ਼ਾ ਮਿਲੀ ਆ।
ਬਾਬੇ ਨੇ ਹੁਣ ਇੱਕ ਤੁਹਾਡੇ ਬੇਟੇ ਤੇ ਵੀ ਇਲਜ਼ਾਮ ਲਾਇਆ ਕਿ ਉਹਨੇ ਮੇਰੇ ਤੇ ਕੋਈ ਹਮਲਾ ਕੀਤਾ ਹੈ, ਮੇਰੀ ਕੁੱਟਮਾਰ ਕੀਤੀ ਹੈ, ਔਰ ਬਾਬਾ ਹਸਪੀਟਲ ਵੀ ਐਡਮਿਟ ਹੈ।
ਜਦੋਂ ਇੱਥੋਂ ਅਸੀਂ ਗਏ ਹਾਂ, ਬੇਟਾ ਮੇਰਾ ਮੈਨੂੰ ਲੈ ਕੇ ਗਿਆ, ਮੂਹਰੇ ਖੜਾ ਸੀ ਸਾਤੋਂ। ਇਹਨੇ ਆਪਣੀ ਗੱਡੀ ਵੀ ਭੰਨ ਲਈ, ਇਹਨੇ ਆਪਣੇ ਭਾਈ ਦੇ ਵੀ ਸੱਟਾਂ ਮਾਰ ਕੇ ਸਾਤੋਂ ਮੂਹਰੇ ਖੜਾ ਸੀਗੇ ਇਹ ਉੱਥੇ। ਇਹਦੇ ਹੱਥ 'ਚ ਉਵੇਂ ਫੇਰ ਰਿਵਾਲਵਰ ਫੜਿਆ ਹੋਇਆ ਸੀਗਾ। ਬੇਟਾ ਘਬਰਾ ਗਿਆ ਦੇਖ ਕੇ, ਇਹਦੇ ਹੱਥ ਦੇ ਵਿੱਚ ਕੁਛ ਹੈਗਾ ਸੀ ਜਾਂ ਮਤਲਬ ਉਹਨੂੰ ਇਹ ਲੱਗਿਆ ਵੀ ਰਿਵਾਲਵਰ ਆ, ਕੁਛ ਹੈ ਸੀ ਇਹਦੇ ਹੱਥ ਦੇ ਵਿੱਚ। ਮੈਂ ਉਹਨੂੰ ਕਿਹਾ, ਮੈਂ ਕਿਹਾ ਉਹ ਤਾਂ ਉਹ ਖੜਾ, ਇੱਥੇ ਕਿਵੇਂ ਖੜਾ? ਉਹਦੀ ਅੱਖਾਂ ਮੂਹਰੇ ਹਨੇਰੀ ਆ ਗਈ, ਉਹ ਤੋਂ ਬ੍ਰੇਕ ਨਹੀਂ ਲੱਗਿਆ ਹੈਗਾ, ਜਾ ਕੇ ਗੱਡੀ ਇਹਦੇ ਵਿੱਚ ਵੱਜੀ। ਗੱਡੀ ਵਿੱਚ ਵੱਜੀ ਤਾਂ ਹੁਣ ਮਤਲਬ ਇਹ ਗੱਲ ਕਹਿ ਰਿਹਾ। ਸਰਕਾਰ ਵੀ ਮੇਰੇ ਖਿਲਾਫ ਚੱਲ ਰਹੀ ਹੈ, ਪ੍ਰਸ਼ਾਸਨ ਵੀ, ਪੁਲਿਸ ਪ੍ਰਸ਼ਾਸਨ ਸੱਤ ਤਰੀਕ ਨੂੰ ਇਹ ਤੇ ਪਰਚਾ ਕਰਦਾ ਤਾਂ ਮੇਰੇ ਤੇ ਗੋਲੀ ਨਾ ਚੱਲਦੀ। ਹੁਣ ਵੀ ਕਹਿ ਰਿਹਾ ਵੀਡੀਓ ਦੇ ਵਿੱਚ ਵੀ ਮੈਂ ਕਰੂੰਗਾ, ਕੁਝ ਕਰੂੰਗਾ, ਮੈਂ ਇਹਨਾਂ ਨੂੰ ਮਾਰੂੰਗਾ, ਮੈਂ ਛੱਡਦਾ ਨਹੀਂ। ਮੇਰੀ ਬੇਟੀ ਨੂੰ ਇੱਕੋ ਗੱਲ ਕਹਿੰਦਾ, ਜਾਂ ਤਾਂ ਮੇਰੇ ਬਸ ਨਹੀਂ ਤੇਰੀ ਮਾਂ ਨੂੰ ਤੇ ਭਰਾ ਨੂੰ ਦੋਹਾਂ ਨੂੰ ਮਾਰੂ, ਜਾਂ ਮੇਰੇ ਬਸ ਜੇ ਨਹੀਂ ਦੋਹਾਂ ਨੂੰ ਮਾਰੂੰਗਾ। ਉਹ ਲੁਕ ਲੁਕ ਕੇ ਟਾਈਮ ਕੱਟਦੀ ਆ, ਲੁਕ ਲੁਕ ਕੇ ਟਾਈਮ ਕੱਟਦੀ ਆ ਉਹ।
ਅਗਰ ਤੁਹਾਨੂੰ
ਮੈਂ ਕੋਈ ਕਿਡਨੈਪ ਨਹੀਂ ਕੀਤੀ ਵੀ ਸਮਾਜ 'ਚ ਵਿਚਰਦੀ ਆ ਖੁੱਲ੍ਹਿਆ।
ਮੈਂ ਇਹ ਗੱਲ ਕਰਦਾ ਸੀ ਕਿ ਇੱਕ ਵੀਡੀਓ ਦੇ ਵਿੱਚ ਬਾਬੇ ਨੇ ਵੀ ਕਿਹਾ ਕਿ ਇਹਨਾਂ ਨੇ ਤਾਂ ਕੁੜੀ, ਮੇਰੀ ਘਰ ਵਾਲੀ ਨੂੰ, ਕੁੜੀ ਨੂੰ ਕਿਡਨੈਪ ਵੀ ਕੀਤਾ ਹੈ।
ਮੇਰੀ ਪ- ਬੇਟੀ ਮੇਰੀ ਪੜ੍ਹ ਰਹੀ ਆ, ਉਹ ਪੜ੍ਹ ਰਹੀ ਆ, ਬੀ ਐਸ ਸੀ ਕਰ ਰਹੀ ਆ ਬੇਟੀ ਮੇਰੀ, ਮੈਂ ਪੜ੍ਹਨ ਲਾਤੀ। ਇਹ ਉਹਨੂੰ ਕਹਿੰਦਾ ਮੈਂ ਕਿਡਨੈਪ ਕੀਤੀ। ਜੇ ਮੈਂ ਕਿਡਨੈਪ ਕੀਤੀ ਹੋਊਗੀ ਬੇਟੀ ਮੇਰੀ ਪੜ੍ਹ ਲੂਗੀ। ਕਿਡਨੈਪ ਕੀਤਾ ਬਾਅਦ ਤੁਸੀਂ ਇਹ ਸਾਰੇ ਕਮਰੇ ਪਏ ਨੇ ਮੇਰੇ, ਸਾਰਾ ਕੁਝ ਪਿਆ, ਖੋਲ ਕੇ ਦੇਖ ਲਓ ਵੀ ਕਿਤੇ ਕਿਤੇ ਮੇਰੀ ਬੇਟੀ ਮਿਲਦੀ ਆ ਤੁਹਾਨੂੰ। ਠੀਕ ਹੈ, ਹਰ ਉਹਨੂੰ ਪੜ੍ਹਨ ਵੀ ਨਹੀਂ ਦੇ ਰਿਹਾ ਹੈਗਾ ਇਹ। ਇਹੋ ਜਿਹਾ ਕੁਛ ਇਹ ਕਰਦਾ ਮੇਰੇ ਨਾਲ। ਨਾ ਮੇਰੀ ਪੁਲਿਸ ਸੁਣਦੀ ਆ, ਨਾ ਮੇਰੀ ਸਰਕਾਰ ਸੁਣਦੀ ਆ, ਮੇਰੀ ਕੋਈ ਨਹੀਂ ਸੁਣਦਾ। ਆਹ ਪੰਜਾਬ ਦੇ ਕਿਸਾਨੀ ਲੀਡਰੋ, ਮੈਂ ਤੁਹਾਡੇ ਨਾਲ ਇੰਨਾ ਫਿਰਦੀ ਰਹੀ, ਅੱਜ ਮੈਨੂੰ ਤੁਹਾਡੀ ਲੋੜ ਹੈ। ਆਹ ਪੰਜਾਬ ਦੇ ਲੋਕੋ, ਮੈਨੂੰ ਤੁਹਾਡੀ ਲੋੜ ਆ ਅੱਜ। ਮੇਰੇ ਤੋਂ ਗਲਤੀ ਹੋ ਗਈ, ਮੇਰੀ ਗਲਤੀ ਸੁਧਾਰ ਦਿਓ, ਮੈਨੂੰ ਤੁਹਾਡੀ ਲੋੜ ਆ ਅੱਜ।
ਸੋ ਇਹ ਸੀ ਉਸ ਲੜਕੀ ਦੀ ਮਦਰ, ਬਾਬੇ ਗੁਰਵਿੰਦਰ ਸਿੰਘ ਦੀ ਘਰ ਵਾਲੀ ਦੀ ਜਿਹੜੀ ਮਦਰ ਨੇ, ਉਹਨਾਂ ਦੀ ਸੱਸ, ਜਿਨ੍ਹਾਂ ਦੇ ਉੱਪਰ ਗੁਰਵਿੰਦਰ ਸਿੰਘ ਨੇ ਗੋਲੀ ਚਲਾਈ। ਔਰ ਇਹ ਇਹਨਾਂ ਦਾ ਪੱਖ ਸੀ ਕਿ ਸਰਕਾਰ ਨੇ ਉਹਨਾਂ ਦੀ ਮਦਦ ਨਹੀਂ ਕੀਤੀ, ਕਿਸਾਨ ਜਥੇਬੰਦੀਆਂ ਨੂੰ ਅਪੀਲ ਹੈ ਕਿ ਉਹ ਸਾਡੀ ਆ ਕੇ ਮਦਦ ਕਰਨ। ਕੈਮਰਾਮੈਨ ਜਸ਼ਨ ਬੈਂਸ ਦੇ ਨਾਲ ਜਗਰੂਪ ਸਿੰਘ, ਸ੍ਰੀ ਫਤਿਹਗੜ੍ਹ ਸਾਹਿਬ।